ਅੱਜ 24 ਜੂਨ 2025 ਦੀ ਵੀਡੀਓ ਬਣਾ ਰਹੇ ਆ। ਦੋਨੇ ਫੌਜੀ ਭਰਾ ਖੜੇ ਆ ਮੇਰੇ ਨਾਲ। ਇਹ ਵੀਡੀਓ ਫੌਜੀ ਭਰਾਵਾਂ ਨੂੰ ਜਰੂਰ ਸ਼ੇਅਰ ਕਰਿਓ ਭਰਾਵੋ। ਤੁਹਾਡੇ ਕੋਈ ਰਿਸ਼ਤੇਦਾਰ ਨੇ ਜਾਂ ਮਾਸੀ ਦਾ ਮੁੰਡਾ, ਭੂਆ ਦਾ ਮੁੰਡਾ, ਚਾਚੇ ਤਾਏ ਦਾ ਮੁੰਡਾ ਜਾਂ ਕੋਈ ਸਾਢੂ ਆ ਜਾਂ ਤੁਹਾਡਾ ਸਾਲਾ ਗਾ ਫੌਜ 'ਚ ਆ, ਫੌਜੀ ਭਰਾਵਾਂ ਨੂੰ ਵਧੀਆ ਪੂਰੇ ਫੁੱਲ ਡਿਸਕਾਊਂਟ ਦਿੰਨੇ ਆ। ਕਿਵੇਂ ਅੱਜ ਬਾਈ ਜਗਦੀਪ ਸਿੰਘ ਸੰਧੂ, ਪਿੰਡ ਆ ਬਾਈ ਇਹਦੇ ਪੂਹਲਾ, ਪੂਹਲਾ ਪਿੰਡ ਆ, ਭਿੱਖੀ ਪਿੰਡ, ਤਰਨ ਤਾਰਨ ਪੱਟੀ ਦੇ ਕੋਲੇ ਪੈ ਜਾਂਦਾ। ਇਹ ਬਾਰਡਰ ਏਰੀਏ ਤੋਂ ਆਇਆ ਬਾਈ। ਬਾਈ ਦੋਨੇ ਸਾਬਕਾ ਫੌਜੀ ਨੇ। ਇੱਧਰ ਮੇਰੇ ਨਾਲ ਕਰਮਜੀਤ ਸਿੰਘ ਮੱਖਣ, ਪਿੰਡ ਭੰਮੇ ਕਲਾਂ ਮਾਨਸਾ ਤੋਂ ਖੜੇ ਆ ਬਾਈ। ਇਹ ਦੋਨੇ ਫੌਜੀ ਭਰਾ ਆਪਸ ਵਿੱਚ ਫਰੈਂਡ ਸਰਕਲ 'ਚ ਰਹੇ ਆ, ਇਕੱਠੇ ਨੇ ਜੌਬ ਕਰੀ ਹੈ 15 17 ਸਾਲ, ਪਰਿਵਾਰਕ ਇਹਨਾਂ ਦਾ ਰਿਸ਼ਤਾ ਗਾ। ਤੇ ਬਾਈ, ਕਿੰਨਾ ਚਿਰ ਹੋ ਗਿਆ ਫੌਜੀ ਸਾਹਿਬ ਵੀਡੀਓ ਦੇਖਦੇ ਸਾਡੇ ਨੂੰ?
ਜੀ, ਮੈਨੂੰ 3 ਮਹੀਨੇ ਤੋਂ ਉੱਪਰ ਹੋ ਗਏ ਵੀਡੀਓ ਦੇਖਦਿਆਂ ਨੂੰ। ਬਹੁਤ ਵਧੀਆ ਲੱਗਾ ਮੈਨੂੰ।
ਠੀਕ ਹੈ।
ਮਤਲਬ ਕਿ ਬਹੁਤ ਰਿਸਪੌਂਸ ਦਿੱਤਾ ਮੈਨੂੰ, ਮਤਲਬ ਕਿ ਇੱਥੇ ਆਣ ਕੇ ਬਹੁਤ ਮੇਰਾ ਜੀ ਵਧੀਆ ਹੋਇਆ ਸਾਡਾ ਔਰ ਬਹੁਤ ਵਧੀਆ ਟਰੈਕਟਰ ਵੀ ਬਹੁਤ ਵਧੀਆ ਮਤਲਬ ਕਿ।
ਕਿਵੇਂ ਵੀਡੀਓ 'ਚ ਦੇਖਦੇ ਹੋ, ਟਰੈਕਟਰ ਦਿਖਾਉਣੇ ਉਸ ਤਰ੍ਹਾਂ ਦੀ ਹੈ ਨਾ?
ਬਿਲਕੁਲ ਉਦਾਂ ਦੀ, ਜਿੱਦਾਂ ਦੀ ਇਹਨਾਂ ਨੇ ਦਿਖਾਇਆ ਉਹ ਤੋਂ
ਕਿਵੇਂ ਵੀਡੀਓ 'ਚ ਗੱਲਾਂ ਕਰਦੇ ਆ ਵੀ ਉਧਾਰ ਵੀ ਕਰ ਲਾਂਗੇ, ਲੋਨ ਵੀ ਕਰਾ ਲਾਂਗੇ, ਸਭ ਕੁਝ ਪੂਰ ਚੜਿਆ ਪੂਰ ਕਿ ਨਹੀਂ?
ਸਭ ਕੁਝ ਚੜਿਆ ਜੀ, ਸਭ ਕੁਝ। ਜੋ ਇਹ ਕਹਿੰਦੇ ਉਹ ਉਹਨਾਂ ਕਰਕੇ ਦਿਖਾਇਆ।
ਹਾਂ, ਕਿੰਨਾ ਕਹਿਣੇ ਆ ਭਰਾਵੋ ਆਪਣਾ, ਇਹਨੇ ਫੌਜੀ ਵੀਰਾਂ ਨਾਲ ਤੁਸੀਂ ਸੰਪਰਕ ਕਰ ਲਿਓ, ਓਨਾ ਕੁ ਕਰਕੇ ਦਿਖਾਉਣੇ ਆ, ਕਿੰਨਾ ਕਹਿਣੇ ਆ ਵੀਡੀਓ 'ਚ ਕਹਿਣੇ ਆ। ਤਾਂ ਫੌਜੀ ਭਰਾਵਾਂ ਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਕਿ ਨਹੀਂ ਦਿੱਤਾ ਬਈ ਤੁਹਾਨੂੰ?
ਬਿਲਕੁਲ ਦਿੱਤਾ ਜੀ, ਦਿੱਤਾ।
ਦਿੱਤਾ ਕਿ ਨਹੀਂ, ਹੈ ਨਾ?
ਦਿੱਤਾ ਜੀ।
15,000 ਰੁਪਇਆ ਸਪੈਸ਼ਲ ਡਿਸਕਾਊਂਟ ਦਿੱਤਾ। ਕਿਉਂ ਬਾਈ ਇੰਨੀ ਦੂਰੋਂ ਆਇਆ, ਬਾਈ ਕੋਲੇ ਰਾਤ ਰਿਹਾ ਭੰਮੇ ਕਲਾਂ, ਕੱਲਾ ਬੰਦਾ ਆਇਆ, ਕਹਿੰਦਾ ਬਾਈ ਵੜੈਚ ਸਾਹਿਬ ਇੰਨੇ ਟਰੈਕਟਰ ਖੜੇ ਆ, ਕਿਹੜਾ ਤੇਰਾ ਜੀ ਕਰਦਾ ਉਹ ਟਰੈਕਟਰ ਦੇ ਦੇ ਯਾਰ। ਇੰਨਾ ਕੁ ਜ਼ਿਆਦਾ ਵਿਸ਼ਵਾਸ ਕਰਦੇ ਆ, ਫਿਰ ਕਿਵੇਂ ਬਾਈਆਂ ਤੋਂ ਪਿੱਛੇ ਹਟਿਆ ਜਾ ਸਕਦਾ ਹੈਗਾ ਜਦੋਂ ਇੰਨਾ ਕੁ ਜ਼ਿਆਦਾ ਵਿਸ਼ਵਾਸ ਕਰਨ। ਮੱਖਣ, ਕਿਵੇਂ ਲੱਗਿਆ ਬਈ ਸਾਡੇ ਕੋਲ ਆ ਕੇ?
ਬਹੁਤ ਵਧੀਆ ਜੀ, ਮੈਂ ਤਾਂ ਬਾਈ ਨੂੰ ਟਰੈਕਟਰ ਦਵਾਉਣ ਆਇਆ ਸੀ, ਮੈਂ ਆਪਦਾ ਹੀ ਬੁੱਕ ਕਰ ਗਿਆ ਜੀ।
ਸਹੀ ਗੱਲ ਆ, ਦਵਾਈ ਬਾਈ ਨੂੰ ਦਵਾਉਣ ਆਇਆ, ਬੁੱਕ ਆਪਦਾ ਕਰ ਗਿਆ। ਦੇਖ ਕੇ ਬੰਦੇ ਦਾ ਜੀ ਕਰਨ ਲੱਗ ਜਾਂਦਾ ਹੈਗਾ ਵੀ ਆਪਾਂ ਵੀ ਟਰੈਕਟਰ ਲੈ ਕੇ ਜਾਈਏ। ਬਹੁਤ ਚੰਗਾ ਲੱਗਦਾ ਵੀ ਕਿਹੜੇ ਭਰਾ ਸਾਡੇ ਨਾਲ ਜੁੜੇ ਨੇ। ਜਰੂਰ ਬਾਈਆਂ ਨੂੰ ਵਧਾਈਆਂ ਦਿਓ। ਬਹੁਤ ਬਹੁਤ ਵਧਾਈਆਂ ਮੱਖਣ ਤੁਹਾਨੂੰ।
ਧੰਨਵਾਦ ਜੀ, ਬਹੁਤ ਜ਼ਿਆਦਾ ਜੀ।
ਖੁਸ਼ ਹੋ ਪੂਰੇ? ਤੇ ਤੁਹਾਨੂੰ ਵੀ ਸੰਧੂ ਸਾਹਿਬ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਦੇ ਛੱਡ ਦਿਓ।
ਧੰਨਵਾਦ ਜੀ।
ਤੁਸੀਂ ਵੀ ਜਰੂਰ ਕਮੈਂਟਾਂ 'ਚ ਵਧਾਈਆਂ ਦਿਓ ਫੌਜੀ ਸਾਹਿਬ ਨੂੰ। ਕਿਉਂ ਫੌਜੀ ਜਦੋਂ ਐ ਮਤਲਬ ਦੇਸ਼ ਦੇ ਰਖਵਾਲੇ ਆ। ਕਿੰਨੇ ਸਾਲ ਜੌਬ ਕਰੀ ਫੌਜੀ ਸਾਹਿਬ ਤੁਸੀਂ?
ਮੈਂ 24 ਸਾਲ ਕੀਤੀ ਹੈ ਜੀ।
24 ਸਾਲ ਸਰਵਿਸ ਕਰੀ ਹੈ। ਤੁਸੀਂ ਫੌਜੀ ਸਾਹਿਬ?
ਮੈਂ 18 ਸਾਲ ਜੀ।
18 ਸਾਲ ਸਰਵਿਸ। ਇੰਨਾ ਇੰਨਾ ਚਿਰ ਐ ਮੰਨ ਲਓ ਆਪਣਾ ਭਰਾਵੋ ਦੇਸ਼ ਦੀ ਰਾਖੀ ਕਰੀਏ, ਇਹਨਾਂ ਦੇ ਸਿਰ ਤੇ ਹੀ ਐ ਮੰਨ ਲਓ ਸੌਂਨੇ ਆ। ਕਿ ਆ ਪਿੱਛੇ ਰੌਲਾ ਪਿਆ ਸੀ, ਉਹਦੀ 5-4 ਦਿਨ ਨੀਂਦ ਖਰਾਬ ਹੋ ਗਈ ਸੀ। ਇਹਨਾਂ ਦਾ ਆਪਾਂ ਮਾਣ ਸਤਿਕਾਰ ਜੇ ਨਾ ਰੱਖਾਂਗੇ, ਬਹੁਤ ਘਟੀਆ ਗੱਲ ਆ। ਬਹੁਤ ਇਹਨਾਂ ਨੂੰ ਮਾਣ ਦਿੱਤਾ, ਮਾਣ ਦਿੱਤਾ ਕਿ ਨਹੀਂ ਫੌਜੀ ਸਾਹਿਬ ਤੁਹਾਨੂੰ?
ਬਿਲਕੁਲ ਦਿੱਤਾ ਜੀ, ਦਿੱਤਾ।
ਹੈ ਐਵੇਂ ਤਾਂ ਨਹੀਂ ਕਹਿ ਰਿਹਾ ਯੂਟਿਊਬ ਤੇ ਉਹ, ਹਨਾ?
ਨਹੀਂ ਜੀ, ਨਹੀਂ, ਬਿਲਕੁਲ ਦਿੱਤਾ ਜੀ।
ਹਾਂ, ਕਿਉਂ ਆਪਣਾ ਮਾਣ ਕਰਨ ਦਾ ਹੱਕ ਵੀ ਹੈਗਾ। ਬਾਕੀ ਤਾਂ ਇੰਨੀ ਦੂਰੋਂ ਚੱਲ ਕੇ ਐ ਮੰਨ ਲਓ ਵੀ ਉੱਥੇ ਰਸਤੇ 'ਚ ਅਗਰੀ ਦੇ ਟਰੈਕਟਰ ਆ, ਕਿੰਨੀ ਟਰੈਕਟਰ ਆ, ਕਿੰਨੀ ਡੀਲਰ ਆ, ਕਿੰਨੀ ਵਪਾਰੀ ਆ। ਜਦੋਂ ਬੰਦਾ ਮਾਣ ਕਰਕੇ ਆਉਂਦਾ, ਸਤਿਕਾਰ ਕਰਕੇ ਆਉਂਦਾ, ਉਹਨਾਂ ਨੂੰ ਸਤਿਕਾਰ ਦੇਣ ਦਾ ਹੱਕ ਵੀ ਹੈਗਾ। ਬਾਕੀ ਦੂਜੇ ਨੰਬਰ ਤੇ ਫੌਜੀ ਭਰਾ, ਫੌਜੀ ਭਰਾ ਮੈਂ ਤਾਂ ਮੰਨ ਲਓ ਹਰੇਕੇ ਮਹੀਨੇ ਮੈਂ ਘੱਟੋ ਘੱਟ 4-5 ਟਰੈਕਟਰ ਫੌਜੀ ਭਰਾਵਾਂ ਨੂੰ ਡਿਲੀਵਰ ਕਰਦਾ ਰਹਿੰਦਾ, ਸੇਲ ਕਰਦਾ ਰਹਿੰਦਾ।
ਬਾਰਡਰਾਂ ਤੇ ਬੈਠੇ ਮੇਰੀਆਂ ਵੀਡੀਓ ਵਗੈਰਾ ਫੌਜੀ ਭਰਾ ਦੇਖਦੇ ਨੇ, ਇਸ ਕਰਕੇ ਮਾਣ ਉਹਨਾਂ ਦਾ ਕਰਨ ਦਾ ਸਾਡਾ ਫਰਜ਼ ਹੀ ਬਣਦਾ ਗਾ। 24 ਜੂਨ 2025 ਦੀ ਵੀਡੀਓ ਬਣਾ ਰਹੇ ਆ। ਇਹ ਮਹੀਨੇ ਥੋੜ੍ਹਾ ਜਿਹਾ ਕੰਮ ਘੱਟ ਹੁੰਦਾ ਗਾ, ਤਾਂ ਵੀ ਆਪਣੇ 12 ਕੁ ਟਰੈਕਟਰ ਇਸ ਮਹੀਨੇ ਸੇਲ ਹੋ ਚੁੱਕੇ ਆ। ਇੱਧਰ ਮਾਰਦੇ ਸੀ ਕੈਮਰਾ। ਕੋਈ ਵੀ ਟਰੈਕਟਰ ਹੋਰ ਖਰੀਦਣ ਲਈ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ। ਕੋਈ ਵੀ ਟਰੈਕਟਰ ਖਰੀਦਣਾ ਗਾ ਤੁਸੀਂ, ਇਹ ਬਾਈ ਫਾਰਮ ਟਰੈਕ 60 ਲੈ ਕੇ ਚੱਲੇ ਆ। ਫਾਰਮ ਟਰੈਕ 60 2013 ਮਾਡਲ, ਫਾਰਮ ਟਰੈਕ 60 ਆ। ਚਾਬੀ ਸਾਂਭ ਲਾ। ਫਾਰਮ ਟਰੈਕ 60 2013 ਮਾਡਲ ਟਰੈਕਟਰ ਲੈ ਕੇ ਚੱਲੇ ਨੇ। ਬਹੁਤ ਬਹੁਤ ਬਾਈਆਂ ਨੂੰ ਵਧਾਈਆਂ ਵੜੈਚ ਟਰੈਕਟਰ ਦੇ ਗਰੁੱਪ ਵੱਲੋਂ, ਵੜੈਚ ਟਰੈਕਟਰ ਦੀ ਸਾਰੀ ਟੀਮ ਵੱਲੋਂ। ਤੇ ਤੁਸੀਂ ਵੀ ਬਾਈਆਂ ਨੂੰ ਵਧਾਈਆਂ ਦਿਓ, ਕਮੈਂਟਾਂ 'ਚ ਜ਼ਰੂਰ ਵਧਾਈਆਂ ਦਿਓ ਤੇ ਵੀਡੀਓ ਨੂੰ ਅੱਗੇ ਸਾਂਝਾ ਕਰਿਓ, ਸ਼ੇਅਰ ਕਰਿਓ। ਤੇ ਬਾਈ ਫੌਜੀ ਸਾਹਿਬ ਨੂੰ ਆਹ ਟਰੈਕਟਰ ਦਿੱਤਾ 6055, ਅੱਗੇ ਹੋਰ 969, 963, ਫਾਰਮ ਟਰੈਕ 60 ਤੇ 855 ਸੋਨਾਲੀਕਾ। ਕੋਈ ਵੀ ਟਰੈਕਟਰ ਖਰੀਦਣਾ, ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰੋ। ਵੀਡੀਓ ਨੂੰ ਅੱਗੇ ਸਾਂਝਾ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਨਾ ਨਾ ਭੁੱਲਣਾ। ਬਹੁਤ ਬਹੁਤ ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।